ਮੁਰਦਾਬਾਦ! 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 ਜਬਰੀ ਆਗੂਆਂ ਨੂੰ ਗ੍ਰਿਫਤਾਰ ਕਰਨ ਵਾਲਾ ਪ੍ਰਸ਼ਾਸਨ ਹਾਏ ਹਾਏ! ਹਾਏ ਹਾਏ ਹਾਏ! ਜਬਰੀ ਅਰੈਸਟ ਕੀਤੇ ਆਗੂ ਰਿਹਾ ਕਰਾ ਕੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਇਹ ਮਤ ਸੋਚੋ, ਅਸੀਂ ਹਰ ਸੰਘਰਸ਼ ਲੜਨ ਨੂੰ ਤਿਆਰ ਹਾਂ। ਭੁੱਖੇ ਤਿਹਾਏ ਅਸੀਂ ਇਸ ਗੇਟ ਅਗਾੜੀ ਬਹਾਂਗੇ। ਜਿੱਥੋਂ ਤੱਕ ਵੀ ਸਾਡੇ ਕੋਲ ਜ਼ੋਰ ਦਾ, ਅਸੀਂ ਅੱਡੀ ਚੋਟੀ ਦਾ ਜ਼ੋਰ ਜਿਹੜਾ ਵਾ ਇਹ ਲਾਵਾਂਗੇ ਤੇ ਆਪਣੇ ਆਗੂਆਂ ਨੂੰ ਜਿਹੜਾ ਵਾ ਉਹ ਰਿਹਾ ਕਰਾਵਾਂਗੇ। ਇੱਕੀ ਦੁੱਕੀ ਚੱਕ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ।
ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜੋ 5 ਤਰੀਕ ਨੂੰ ਚੰਡੀਗੜ੍ਹ ਵਿਖੇ ਮੋਰਚਾ ਲਗਾਇਆ ਜਾ ਰਿਹਾ ਸੀ, ਉਸ ਤੋਂ ਘਬਰਾਈ ਹੋਈ ਸਰਕਾਰ ਨੇ ਇੱਕ ਦਿਨ ਪਹਿਲਾਂ ਹੀ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਹਿਰਾਸਤ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਅਤੇ ਕੱਲ੍ਹ ਜੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਮੀਟਿੰਗ ਚੰਡੀਗੜ੍ਹ 'ਚ ਬੇਸਿੱਟਾ ਰਹੀ ਸੀ। ਉਸ ਤੋਂ ਬਾਅਦ ਜੋ ਵੱਖ-ਵੱਖ ਥਾਣਿਆਂ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ ਏ ਅਤੇ ਫਤਿਹਗੜ੍ਹ ਚੂੜੀਆਂ 'ਚ ਵੀ ਥਾਣਾ ਫਤਿਹਗੜ੍ਹ ਚੂੜੀਆਂ 'ਚ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜਿਆਂਵਾਲੀ ਅਤੇ ਸਕੱਤਰ ਦਲਜੀਤ ਸਿੰਘ ਜੋ ਚਿੱਤੌੜਗੜ੍ਹ ਹੈ, ਉਹਨਾਂ ਨੂੰ ਵੀ ਪੁਲਿਸ ਨੇ ਹਿਰਾਸਤ 'ਚ ਲਿਆ ਤੇ ਉਸ ਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਹੋਰ ਆਗੂ ਅਤੇ ਮੈਂਬਰ ਨੇ, ਉਹਨਾਂ ਵੱਲੋਂ ਥਾਣੇ ਮੂਹਰੇ, ਫਤਿਹਗੜ੍ਹ ਚੂੜੀਆਂ ਥਾਣੇ ਦੇ ਸਾਹਮਣੇ ਇੱਕ ਰੋਸ ਧਰਨਾ ਦਿੱਤਾ ਜਾ ਰਿਹਾ ਤੇ ਉਹਨਾਂ ਵੱਲੋਂ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੀ ਮੰਗ ਹੈ ਕਿ ਜਿਹੜੇ ਉਹਨਾਂ ਦੇ ਫੜੇ ਗਏ ਸਾਥੀ ਨੇ, ਉਹਨਾਂ ਨੂੰ ਰਿਹਾ ਕੀਤਾ ਜਾਏ। ਗੱਲਬਾਤ ਕਰਦੇ ਹਾਂ ਵੱਖ-ਵੱਖ ਕਿਸਾਨ ਆਗੂਆਂ ਨਾਲ।
ਮੇਰਾ ਨਾਮ ਸਿਮਰਨਜੋਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹੇ ਦੇ ਆਗੂ। ਅੱਜ ਅਸੀਂ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜਿਆਂਵਾਲੀ ਤੇ ਜ਼ਿਲ੍ਹਾ ਸਕੱਤਰ ਦਲਜੀਤ ਸਿੰਘ ਚਿੱਤੌੜਗੜ੍ਹ ਜਿਹੜਾ, ਉਹਨਾਂ ਨੂੰ ਪੁਲਿਸ ਨੇ ਰਾਤ ਦਾ ਅਰੈਸਟ ਕੀਤਾ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਪੰਜਾਬ ਨਾਲ ਸੰਬੰਧਿਤ ਮੰਗਾਂ ਤੇ ਸੈਂਟਰ ਸਰਕਾਰ ਨਾਲ ਸੰਬੰਧਿਤ ਮੰਗਾਂ ਨੂੰ ਲੈ ਕੇ ਜਿਹੜਾ 7 ਦਿਨ ਦਾ ਜੋ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਤੇ ਜਿਹੜਾ ਧਰਨਾ ਦੇਣ ਜਾ ਰਹੇ ਚੰਡੀਗੜ੍ਹ 5 ਤਰੀਕ ਨੂੰ, ਉਹਦੇ ਵਿੱਚ ਜਿਹੜੀ ਕੱਲ੍ਹ ਭਗਵੰਤ ਮਾਨ ਸਰਕਾਰ ਨਾਲ ਜਿਹੜੀ ਮੀਟਿੰਗ ਹੋਈ ਆ, ਉਹ ਜਦੋਂ ਬੇਸਿੱਟਾ ਰਹੀ ਤੇ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਲਟਾ ਕਿਸਾਨਾਂ ਨੂੰ ਇੱਕ ਤੇ ਜਲੀਲ ਕੀਤਾ ਗਿਆ ਉੱਥੇ ਸੱਦ ਕੇ, ਤੇ ਦੂਜਾ ਜਿਹੜਾ ਰਾਤ ਕਿਸਾਨਾਂ ਨੂੰ ਵੱਖ-ਵੱਖ ਥਾਵਾਂ ਤੇ ਜਿਹੜਾ ਘਰੋਂ ਤੋਂ ਰਾਤ ਚੁੱਕ ਕੇ ਲਿਆ ਕੇ ਥਾਣਿਆਂ 'ਚ ਬੰਦ ਕੀਤਾ ਗਿਆ, ਕਿਉਂਕਿ ਕਿਸਾਨ ਜਿਹੜੀਆਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਚੰਡੀਗੜ੍ਹ ਜਾ ਰਹੇ ਸੀ। ਸੋ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਕਿਸਾਨਾਂ ਤੇ ਤਸ਼ੱਦਦ ਕੀਤਾ ਤੇ ਕਿਸਾਨਾਂ ਨੂੰ ਬੇਕਸੂਰ ਥਾਣਿਆਂ 'ਚ ਡੱਕਿਆ ਗਿਆ। ਇਸ ਦੀ ਅਸੀਂ ਨਿਖੇਧੀ ਕਰਦੇ ਹਾਂ, ਇਸ ਦੀ ਮੰਗ ਕਰਦੇ ਹਾਂ ਕਿ ਜਿਹੜਾ ਸਰਕਾਰ ਆ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਨੇ ਤੇ ਜਿਹੜੇ ਆਗੂ ਅਰੈਸਟ ਕੀਤੇ ਇਹਨਾਂ ਨੂੰ ਫੌਰੀ ਜਿਹੜਾ ਰਿਹਾ ਕੀਤਾ ਜਾਵੇ।
ਤਾਂ ਜੋ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਜਿਹੜੇ ਚੰਡੀਗੜ੍ਹ ਵਾ, ਉਹ ਕਿਸਾਨਾਂ ਦੀਆਂ ਜਿਹੜੀਆਂ ਸੈਂਟਰ ਨਾਲ ਸੰਬੰਧਿਤ ਮੰਗਾਂ ਤੇ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਜਿਹੜੀਆਂ ਉਹ ਲਾਗੂ ਕਰਵਾਈਆਂ ਜਾ ਸਕਣ।
ਮੈਂ ਗੁਰਮੁਖ ਸਿੰਘ ਖਹਿਰਾ, ਬਲਾਕ ਪ੍ਰਧਾਨ ਕਲਾਨੌਰ। ਅੱਜ ਅਸੀਂ ਥਾਣਾ ਫਤਿਹਗੜ੍ਹ ਚੂੜੀਆਂ ਦੇ ਅੱਗੇ ਰੋਸ ਧਰਨਾ ਜਿਹੜਾ ਪੰਜਾਬ ਦੀ ਸਰਕਾਰ ਵੱਲੋਂ ਨਵੀਂ ਖੇਤੀ ਨੀਤੀ ਨੂੰ ਬਣਾਉਣ ਦੇ ਸਬੰਧ ਜਿਹੜਾ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ 5 ਤਰੀਕ ਤੋਂ ਜਿਹੜਾ ਉੱਥੇ ਪੱਕਾ ਮੋਰਚਾ ਲਾਉਣ ਦੀ ਤਿਆਰੀ ਕੀਤੀ ਸੀ, ਉਸ ਸੰਬੰਧ ਜਿਹੜਾ ਧਰਨੇ ਦੀ ਕਾਲ ਦਿੱਤੀ ਸੀ। ਅੱਜ ਪੰਜਾਬ ਸਰਕਾਰ ਨੇ ਬੌਖਲਾਹਟ ਚ ਆ ਕੇ ਸਮੁੱਚੇ ਪੰਜਾਬ ਦੇ ਵਿੱਚ ਕਿਸਾਨ ਆਗੂਆਂ ਨੂੰ ਜਿਹੜਾ ਰਾਤ ਅਰੈਸਟ ਕੀਤਾ ਤੇ ਸਾਡੇ ਵੀ ਅੱਜ ਜ਼ਿਲ੍ਹੇ ਦੇ ਜਿਹੜੇ ਆਗੂ ਨੇ ਸਰਦਾਰ ਲਖਵਿੰਦਰ ਸਿੰਘ ਜੀ ਮੰਜਿਆਂਵਾਲੀ ਤੇ ਜ਼ਿਲ੍ਹਾ ਸਕੱਤਰ ਸਰਦਾਰ ਦਲਜੀਤ ਸਿੰਘ ਚਿਤੌੜਗੜ੍ਹ, ਉਹਨਾਂ ਨੂੰ ਰਾਤ ਪੁਲਿਸ ਨੇ 1:30 ਵਜੇ ਜਿਹੜਾ ਘਰੋਂ ਅਰੈਸਟ ਕੀਤਾ। ਅੱਜ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਾਉਣ ਵਾਸਤੇ ਆਪਾਂ ਥਾਣਾ ਫਤਿਹਗੜ੍ਹ ਚੂੜੀਆਂ ਦੇ ਅੱਗੇ ਰੋਸ ਧਰਨਾ ਦੇ ਰਹੇ ਹਾਂ ਤੇ ਨਾਲ ਸਰਕਾਰ SHO ਫਤਿਹਗੜ੍ਹ ਚੂੜੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਆਗੂ ਜਿਹੜੇ ਬਿਨਾਂ ਸ਼ਰਤ ਰਿਹਾ ਕੀਤੇ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੋਈ ਮੀਟਿੰਗ ਕਰਕੇ ਕੋਈ ਵੱਡਾ ਐਕਸ਼ਨ ਦੀ ਤਿਆਰੀ ਨਾ ਕਰਨੀ ਪਵੇ। ਜੇ SHO ਫਤਿਹਗੜ੍ਹ ਚੂੜੀਆਂ ਸਾਡੇ ਸਾਥੀ ਰਿਹਾ ਨਹੀਂ ਕਰਦੇ, ਤਾਂ ਆਪਾਂ ਜ਼ਿਲ੍ਹੇ ਦੀ ਮੀਟਿੰਗ ਕਰਕੇ ਤੇ ਥੋੜ੍ਹੇ ਸਮੇਂ ਦੇ ਵਿੱਚ ਹੀ ਅਗਲਾ ਐਕਸ਼ਨ ਜਿਹੜਾ ਉਹ ਤਿੱਖਾ ਸੰਘਰਸ਼ ਜਿਹੜਾ ਉਹ ਉਲੀਕਾਂਗੇ। ਅੱਜ ਬੇਸ਼ੱਕ ਪੰਜਾਬ ਸਰਕਾਰ ਦਾ ਭੁਲੇਖਾ ਵੀ ਚੰਡੀਗੜ੍ਹ ਦੇ ਵਿੱਚ ਇਹ ਧਰਨਾ ਨਹੀਂ ਲੱਗਣ ਦੇਣਾ, ਪਰ ਪਿਛਲੇ ਸਮੇਂ ਦੇ ਵਿੱਚ ਹੀ ਜਦੋਂ ਅਸਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ 7 ਦਿਨ ਦਾ ਧਰਨਾ ਚਲਾਇਆ ਸੀ, ਉਦੋਂ ਹੀ ਸਰਕਾਰ ਦਾ ਭੁਲੇਖਾ ਕੱਢ ਕੇ ਤੇ ਉਦੋਂ ਸਰਕਾਰ ਕਹਿੰਦੀ ਸੀ ਵੀ ਆਪਾਂ ਇੱਥੇ ਤੁਹਾਨੂੰ ਮਾਰਚ ਨਹੀਂ ਕਰਨ ਦੇਣਾ, 100 ਬੰਦੇ ਦੀ ਇਜਾਜ਼ਤ ਦਿੱਤੀ ਸੀ। ਫਿਰ ਵੀ ਜਥੇਬੰਦੀ ਦੇ ਸੰਘਰਸ਼ ਸਦਕਾ, ਦਬਾਅ ਸਦਕਾ 1000 ਬੰਦੇ ਦਾ ਮਾਰਚ ਕਰਕੇ ਤੇ ਸਰਕਾਰ ਨੂੰ ਮੰਗ ਪੱਤਰ ਦੇ ਕੇ ਆਏ ਸੀ। ਜਿਹੜਾ ਹੁਣ ਦਾ ਇਹ ਜਿਹੜਾ ਸਰਕਾਰ ਦਾ ਭੁਲੇਖਾ ਵੀ ਧਰਨਾ ਨਹੀਂ ਲੱਗੂਗਾ, ਇਹ ਧਰਨਾ ਜਿਹੜਾ ਹਰ ਹਾਲਤ 'ਚ ਲੱਗੂਗਾ। ਫਿਰ ਵੀ ਜੇ ਸਰਕਾਰ ਨੇ ਕੋਈ ਜ਼ਬਰ ਹੱਥਕੰਡਾ ਵਰਤਿਆ, ਉੱਥੇ ਰਸਤੇ ਜਾਂਦਿਆਂ ਕਿਸਾਨ ਆਗੂਆਂ ਜਾਂ ਕਿਸਾਨੀ ਜਨਤਾ ਨੂੰ ਰੋਕਿਆ ਗਿਆ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਊਗਾ, ਕਿਤੇ ਇਹ ਨਾ ਹੋਵੇ ਵੀ ਸਮੁੱਚੇ ਪੰਜਾਬ ਨੂੰ ਚੰਡੀਗੜ੍ਹ ਬਣਾਉਣਾ ਪੈ ਜਾਏ। ਇਹ ਸਰਕਾਰ ਨੂੰ ਸਾਡੀ ਵਾਰਨਿੰਗ ਆ ਤੇ ਜਲਦੀ ਤੋਂ ਜਲਦੀ ਸਾਡੇ ਜਿਹੜੇ ਕਿਸਾਨ ਆਗੂ ਰਿਹਾ ਕੀਤੇ ਜਾਣ। ਧੰਨਵਾਦ।
ਬੇਨਤੀ ਕੀਤੀ ਜਾਂਦੀ ਆ, 5 ਤਰੀਕ ਨੂੰ ਠੀਕ ਅਸੀਂ ਚੰਡੀਗੜ੍ਹ ਦੇ ਵਿੱਚ ਰੋਸ ਮੁਜ਼ਾਹਰੇ ਦੇ ਲੈ ਕੇ ਆਪਾਂ ਚੰਡੀਗੜ੍ਹ ਪਹੁੰਚਣਾ ਸੀ। ਆਪਣੀ ਜਿੰਨੀਆਂ ਮੰਗਾਂ ਸਨ, ਉਹਨਾਂ ਮੰਗਾਂ ਨੂੰ ਭਗਵੰਤ ਮਾਨ ਦੇ ਅਗਾੜੀ ਰੱਖਣਾ ਸੀ। ਜਦੋਂ ਸਾਡੇ ਉੱਥੇ ਲੀਡਰ ਆਗੂ ਸਾਹਿਬਾਨ ਅਗਾੜੀ ਬੈਠੇ ਨੇ, ਉਹਨਾਂ ਤੋਂ ਇਨਕਾਰੀ ਕਰਕੇ ਭਗਵੰਤ ਮਾਨ ਉੱਠ ਕੇ ਚਲੇ ਗਿਆ ਏ। ਤੇ ਉਲਟਾ ਇਹਨਾਂ ਕੀ ਕੀਤਾ ਹੈ, ਜਿੰਨੇ ਜ਼ਿਲ੍ਹੇ ਦੇ ਸਾਡੇ ਆਗੂ ਨੇ, ਜਿੰਨੇ ਪੰਜਾਬ ਦੇ ਸਮੁੱਚੇ ਦੇ ਆਗੂ ਨੇ, ਇਹਨਾਂ ਰਾਤ ਚੁੱਕ ਕੇ ਸਾਰੇ ਅਰੈਸਟ ਕਰ ਦਿੱਤੇ ਨੇ। ਜਦ ਤੱਕ ਸਾਡੇ ਪ੍ਰਧਾਨ ਸਾਹਿਬ ਨੂੰ, ਸਰਦਾਰ ਲਖਵਿੰਦਰ ਸਿੰਘ ਨੂੰ ਰਿਹਾ ਨਹੀਂ ਕਰਦੇ, ਅਸੀਂ ਪੱਕੇ ਤੌਰ ਤੇ ਧਰਨਾ ਇੱਥੇ ਰੱਖਾਂਗੇ। ਅਸੀਂ ਆਪਣੀਆਂ ਮੰਗਾਂ ਮਨਾ ਕੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਪਾਲ ਸਿੰਘ, ਬਲਾਕ ਬਟਾਲਾ, ਪਿੰਡ ਬੱਜੂਮਾਨ ਤੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਵੀ ਅੱਜ ਧਰਨਾ ਲੱਗਾ ਵਾ ਫਤਿਹਗੜ੍ਹ ਚੂੜੀਆਂ ਥਾਣੇ ਦੇ ਅਗਾੜੀ, ਇਹ ਸਾਡੇ ਰਾਤ 1:30 ਵਜੇ ਸਾਡੇ ਆਗੂਆਂ ਨੂੰ ਛਾਪੇਮਾਰੀ ਕਰਕੇ ਜਿਹੜਾ ਵਾ ਅਰੈਸਟ ਕੀਤਾ ਗਿਆ ਵਾ ਬਿਨਾਂ ਕਿਸੇ ਜੁਰਮ ਤੋਂ। ਸਰਕਾਰ, ਹਿੰਦੁਸਤਾਨ ਦਾ ਸੰਵਿਧਾਨ ਕਹਿੰਦਾ ਕਿ ਅਸੀਂ ਵਿਰੋਧ ਕਰ ਸਕਦੇ ਹਾਂ, ਹਰ ਇੱਕ ਆਰਟੀਕਲ ਦੇ ਵਿੱਚ ਲਿਖਿਆ ਵਾ, ਤੇ ਜਦੋਂ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ ਵਾ ਤੇ ਸਰਕਾਰ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਆ। ਇਸ ਵਕਤ ਭਗਵੰਤ ਮਾਨ ਦੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਵਾ, ਇਹ ਸਾਡੇ ਸੰਘਰਸ਼ੀ ਲੋਕਾਂ ਨਾਲ, ਕਿਰਤੀ ਲੋਕਾਂ ਨਾਲ ਜਿਹੜੀ ਉਹ ਧੱਕੇਸ਼ਾਹੀ ਕਰ ਰਿਹਾ ਵਾ। ਤੇ ਪਰ ਅਸੀਂ ਇਹ ਧੱਕੇਸ਼ਾਹੀ ਕਰਨ ਦੇ ਨਾਲ ਇਹ ਸੰਘਰਸ਼ ਜਿਹੜੇ ਰੁਕਣਗੇ, ਆਉਣ ਵਾਲੇ ਸਮੇਂ 'ਚ ਹੋਰ ਵੀ ਤਿੱਖੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।